ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕੁਐਸਚਨ ਕਰਾਂਗੇ, ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਸ਼ਬਦਾਂ ਦਾ ਵਰਗੀਕਰਨ। ਹਾਂਜੀ, ਸ਼ਬਦ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਸੁਤੰਤਰ ਸਾਰਥਿਕ ਇਕਾਈ ਹੈ। ਸ਼ਬਦ ਕੀ ਹੈ? ਸਾਰਥਿਕ ਇਕਾਈ ਹੈ, ਜੇ ਕਿ ਜੋ ਸੁਤੰਤਰ ਭਾਵ ਅੰਸ਼ਾਂ ਦੇ ਰੂਪ ਦੇ ਵਿੱਚ ਹੁੰਦੇ ਨੇ ਤੇ ਜੁੜਵੇਂ ਭਾਵ ਅੰਸ਼ਾਂ ਦੇ ਸੰਯੋਗ ਤੋਂ ਹੀ ਇਹ ਬਣੇ ਹੋਏ ਹੁੰਦੇ ਨੇ। ਸ਼ਬਦ ਅੱਖਰ, ਲਗਾਂ ਤੇ ਲਗਾਖਰਾਂ ਦੇ ਮੇਲ ਨਾਲ ਬਣਦੇ ਨੇ। ਜਿਹੜਾ ਸ਼ਬਦ ਆ ਉਹ ਅੱਖਰਾਂ ਦੇ ਮੇਲ ਨਾਲ, ਲਗਾਂ ਤੇ ਲਗਾਖਰਾਂ ਦੇ ਮੇਲ ਨਾਲ ਕੀ ਬਣਦੇ ਨੇ? ਸ਼ਬਦ ਬਣਦੇ ਨੇ। ਛੋਟੀ ਤੋਂ ਛੋਟੀ ਸੁਤੰਤਰ ਸਾਰਥਿਕ ਇਕਾਈ ਕੀ ਹੈ? ਸ਼ਬਦ। ਸ਼ਬਦਾਂ ਤੋਂ ਅੱਗੇ ਉਪਵਾਕ, ਉਪਵਾਕਾਂ ਤੋਂ ਅੱਗੇ ਵਾਕ, ਠੀਕ ਹੈ। ਹਾਂਜੀ, ਸ਼ਬਦਾਂ ਦਾ ਵਰਗੀਕਰਨ ਜਿਹੜੇ ਕਿ ਦੋ ਤਰੀਕੇ ਨਾਲ ਹੁੰਦਾ, ਇੱਕ ਮੂਲ ਸ਼ਬਦ ਤੇ ਇੱਕ ਰਚਿਤ ਸ਼ਬਦ। ਮੂਲ ਸ਼ਬਦ ਉਹ ਨੇ ਜਿਹੜੇ ਆਪਣੇ, ਹਾਂਜੀ, ਮੂਲ ਸ਼ਬਦ ਉਹ ਹੁੰਦੇ ਨੇ ਜੋ ਆਪਣੇ ਆਪ ਦੇ ਵਿੱਚ ਇੱਕ ਪੂਰਨ ਇਕਾਈ ਹੁੰਦੇ ਨੇ ਤੇ ਇਸ ਸ਼ਬਦ ਨੂੰ ਅੱਗੇ ਹੋਰ ਤੋੜਿਆ ਨਹੀਂ ਜਾ ਸਕਦਾ ਤੇ ਨਾ ਹੀ ਇਹਦੀ ਬਣਤਰ ਦੇ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਵਾ ਹੁੰਦਾ। ਮੂਲ ਸ਼ਬਦ ਉਹ ਹੁੰਦੇ ਨੇ ਜੋ ਆਪਣੇ ਆਪ ਦੇ ਵਿੱਚ ਪੂਰਨ ਇਕਾਈ ਹੁੰਦੇ ਨੇ ਤੇ ਇਹਨਾਂ ਨੂੰ ਅੱਗੇ ਹੋਰ ਤੋੜਿਆ ਨਹੀਂ ਜਾ ਸਕਦਾ ਤੇ ਨਾ ਹੀ ਇਸ ਦੀ ਬਣਤਰ ਵਿੱਚ ਕਿਸੇ ਸ਼ਬਦ ਸ਼ਬਦਾਂਸ਼ ਦਾ ਮੇਲ ਹੋਇਆ ਵਾ ਹੁੰਦਾ, ਜਿਵੇਂ ਕਰ, ਪੜ੍ਹ, ਰੇਤ, ਬਾਗ ਜਾਂ ਤੂੰ, ਠੀਕ ਹੈ, ਇਹ ਮੂਲ ਸ਼ਬਦ ਨੇ। ਜਿਵੇਂ ਕਿ ਯੋਜਕ ਸਾਰੇ ਮੂਲ ਸ਼ਬਦ ਹੋ ਜਾਣਗੇ। ਰਚਿਤ ਸ਼ਬਦ ਉਹ ਸ਼ਬਦ ਨੇ ਜਿਹੜੇ ਮੂਲ ਸ਼ਬਦ ਤੋਂ ਵੱਖ-ਵੱਖ ਢੰਗਾਂ ਨਾਲ ਰਚਿਤ, ਆਪਾਂ ਇਹਨਾਂ ਦੀ ਰਚਨਾ ਕਰਦੇ ਹਾਂ। ਤੇ ਰਚਿਤ ਸ਼ਬਦ ਦੋ ਤਰੀਕੇ ਦੇ ਹੁੰਦੇ ਨੇ, ਇੱਕ ਸਮਾਸੀ ਸ਼ਬਦ ਹੁੰਦੇ ਨੇ, ਇੱਕ ਉਤਪੰਨ ਸ਼ਬਦ ਹੁੰਦੇ ਨੇ। ਹਾਂਜੀ, ਇੱਕ ਦੁਹਰਾਕਤੀ ਵਾਲੇ ਸ਼ਬਦ ਹੁੰਦੇ ਨੇ, ਜਿਵੇਂ ਇੱਕ ਅੱਖਰ, ਇੱਕ ਸ਼ਬਦ ਨੂੰ ਆਪਾਂ ਦੋ ਦੋ ਵਾਰ ਬੋਲਦੇ ਨੇ, ਜਿਵੇਂ ਪਿੰਡ ਪਿੰਡ, ਘਰ ਘਰ, ਸਾਹੋ ਸਾਹ, ਕਿੱਥੇ ਕਿੱਥੇ, ਕੌਣ ਕੌਣ, ਠੀਕ ਹੈ, ਚਾਹ ਚਾਹ, ਐਵੇਂ। ਸਮਾਸੀ ਸ਼ਬਦ ਉਹ ਹੁੰਦੇ ਨੇ ਜੋੜਨ ਜਾਂ ਸੰਖੇਪ ਕਰਨਾ। ਸਮਾਸੀ ਸ਼ਬਦ ਦਾ ਅਰਥ ਆ ਵੀ ਜੋੜਨਾ ਜਾਂ ਸੰਖੇਪ ਕਰਨਾ। ਜਿਵੇਂ ਦੋ ਸ਼ਬਦ ਨੇ, ਉਹਨਾਂ ਨੂੰ ਆਪਾਂ ਜਦੋਂ ਜੋੜਦੇ ਹਾਂ, ਉਹਨਾਂ ਨੂੰ ਸੰਖੇਪ 'ਚ ਲਿਖ ਦਿੰਦੇ ਹਾਂ। ਜਿਵੇਂ ਲੋਕ ਰਾਜ ਨਹੀਂ ਆਪਾਂ ਲਿਖਾਂਗੇ ਵੀ ਲੋਕਾਂ ਦਾ ਰਾਜ, ਆਪ ਬੀਤੀ ਨਹੀਂ ਆਪਾਂ ਲਿਖਾਂਗੇ ਵੀ ਆਪ ਨਾਲ ਬੀਤੀ, ਉਹਨੂੰ ਆਪਾਂ ਸਿੱਧੇ ਕਹਿ ਦਿੰਦੇ ਹਾਂ ਆਪ ਬੀਤੀ ਲੋਕ ਰਾਜ। ਹੱਥ ਨੂੰ ਲੱਗਣ ਵਾਲੀ ਕੜੀ, ਉਹਨਾਂ ਨੂੰ ਆਪਾਂ ਸਿੱਧੇ ਕਹਿ ਦਿੰਦੇ ਹਾਂ ਹੱਥ ਕੜੀ। ਵਿਆਹੀ ਹੋਈ, ਠੀਕ ਹੈ, ਨਵੀਂ ਵਿਆਹੀ ਹੋਈ ਜਾਂ ਹਾਰ ਸ਼ਿੰਗਾਰ ਨਾਲ ਸਜੀ ਹੋਈ, ਉਹਨੂੰ ਆਪਾਂ ਕਹਾਂਗੇ ਸਜ ਵਿਆਹੀ, ਠੀਕ ਹੈ, ਐਵੇਂ ਉਹ ਹੁੰਦੇ ਨੇ ਸਮਾਸੀ ਸ਼ਬਦ, ਮਤਲਬ ਕਿ ਜਿਨ੍ਹਾਂ ਨੂੰ ਆਪਾਂ ਜੋੜਦੇ ਹਾਂ ਜਾਂ ਸੰਖੇਪ ਕਰਕੇ ਲਿਖਦੇ ਹਾਂ। ਜੋ ਦੋ ਜਾਂ ਤਿੰਨ ਸ਼ਬਦਾਂ ਨੂੰ ਜੋੜ ਕੇ ਉਹਨਾਂ ਦਾ ਸੰਖੇਪ ਰੂਪ ਦੇ ਵਿੱਚ ਬਣਾਇਆ ਜਾਂਦਾ, ਇੱਕ ਨਵਾਂ ਅਰਥ ਦੇਣ ਵਾਲਾ ਸ਼ਬਦ, ਉਹਨੂੰ ਆਪਾਂ ਕਹਿੰਦੇ ਹਾਂ ਸਮਾਸੀ ਸ਼ਬਦ। ਰਾਸ਼ਟਰ ਦਾ ਪਤੀ, ਉਹਨੂੰ ਆਪਾਂ ਰਾਸ਼ਟਰਪਤੀ ਕਹਿ ਦਿੰਦੇ ਹਾਂ। ਚਿੜੀਆ ਦਾ ਘਰ, ਉਹਨੂੰ ਆਪਾਂ ਚਿੜੀਆ ਘਰ ਕਹਿ ਦੇਣਾ। ਸਮਾਸ ਵਿਧੀ ਰਾਹੀਂ ਸ਼ਬਦ ਬਣਾਉਣ ਸਮੇਂ ਯੋਜਕ, ਸੰਬੰਧਕ ਇਹਨਾਂ ਨੂੰ ਛੱਡ ਦਿੱਤਾ ਜਾਂਦਾ, ਠੀਕ ਹੈ, ਇਹ ਨਹੀਂ ਲਗਾਏ ਜਾਂਦੇ। ਉਤਪੰਨ ਸ਼ਬਦ, ਜਿਹੜਾ ਸ਼ਬਦ ਕਿਸੇ ਮੂਲ ਸ਼ਬਦ ਤੋਂ ਪਹਿਲਾਂ ਅਗੇਤਰ ਜਾਂ ਪਿਛੇਤਰ ਲਾ ਕੇ ਬਣਾਏ ਜਾਂਦੇ ਨੇ, ਉਹਨਾਂ ਨੂੰ ਆਪਾਂ ਉਤਪੰਨ ਸ਼ਬਦ ਕਹਿੰਦੇ ਹਾਂ। ਜਿਵੇਂ ਦੁਰਘਟਨਾ ਦੇ ਵਿੱਚ ਘਟਨਾ, ਠੀਕ ਆ, ਦੁਰ ਅਗੇਤਰ ਲੱਗ ਗਿਆ। ਬੋਲੀ ਦੇ ਵਿੱਚ ਉਪ ਕੀ ਆ? ਅਗੇਤਰ ਲੱਗ ਗਿਆ। ਸਦਾਚਾਰ ਦੇ ਵਿੱਚ ਸਦਾ ਮੂਲ ਸ਼ਬਦ ਦਾ ਚਾਰ ਅੱਗੇ ਪਿਛੇਤਰ ਲੱਗ ਗਿਆ। ਘਬਰਾਹਟ ਦੇ ਵਿੱਚ ਘਬਰਾ ਮੂਲ ਸ਼ਬਦ ਦਾ ਹਟ ਕੀ ਹੋ ਗਿਆ? ਜਿਹੜਾ ਪਿਛੇਤਰ ਲੱਗ ਗਿਆ। ਰੂਪ ਦੇ ਆਧਾਰ ਤੇ ਹੁਣ ਸ਼ਬਦ ਵਿਕਾਰੀ ਤੇ ਅਵਿਕਾਰੀ ਹੁੰਦੇ ਨੇ। ਵਿਕਾਰੀ ਸ਼ਬਦ ਉਹ ਹੁੰਦੇ ਨੇ ਜਿਹੜੇ ਵਾਕ ਦੇ ਵਿੱਚ ਵਿਚਰਨ ਸਮੇਂ ਲਿੰਗ, ਬਚਨ, ਕਾਰਕ ਪੁਰਖ ਤੇ ਕਾਲ ਦੇ ਪ੍ਰਭਾਵ ਕਰਕੇ ਆਪਣਾ ਰੂਪ ਬਦਲ ਲੈਂਦੇ ਨੇ, ਠੀਕ ਹੈ, ਆਪਣਾ ਰੂਪ ਬਦਲ ਲੈਂਦੇ ਨੇ, ਉਹਨਾਂ ਨੂੰ ਆਪਾਂ ਵਿਕਾਰੀ ਸ਼ਬਦ ਕਹਿੰਦੇ ਹਾਂ, ਜਿਨ੍ਹਾਂ ਦੇ ਵਿੱਚ ਨਾਮ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ ਵਰਗ ਆਉਂਦੇ ਨੇ। ਨਾਮ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ, ਨਾਮ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ, ਇਹ ਚਾਰੋਂ ਕੀ ਨੇ? ਵਿਕਾਰੀ ਸ਼ਬਦ ਨੇ, ਜਿਹੜੇ ਆਪਣਾ ਰੂਪ ਬਦਲ ਲੈਂਦੇ ਨੇ। ਜਿਵੇਂ ਖਾਂਦਾ, ਖਾਧਾ, ਖਾਓ, ਖਾਵਾਂਗੇ, ਖਾਵਾਂ, ਖਾਵਾਂਗਾ, ਠੀਕ ਆ, ਘਰ ਤੋਂ ਘਰਾਂ, ਘਰੀਂ, ਘਰੋਂ। ਅਵਿਕਾਰੀ ਸ਼ਬਦ ਜਿਹੜਾ ਆਪਣਾ ਲਿੰਗ, ਵਚਨ, ਕਾਰਕ, ਪੁਰਖ ਦੇ ਕਰਕੇ ਆਪਣਾ ਮੂਲ ਰੂਪ ਨਹੀਂ ਬਦਲਦੇ, ਉਹ ਅਵਿਕਾਰੀ ਹੁੰਦੇ ਨੇ। ਇਹਨਾਂ ਦੇ ਵਿੱਚ ਯੋਜਕ, ਸੰਬੰਧਕ, ਵਿਸਮਿਕ, ਕਿਰਿਆ ਵਿਸ਼ੇਸ਼ਣ, ਇਹ ਚਾਰ ਵਰਗ ਆਉਂਦੇ ਨੇ। ਇਹਦੇ ਵਿੱਚ ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਇਹਦੇ ਵਿੱਚ ਸਾਰੇ ਜਿਵੇਂ ਵਾਸਤੇ, ਨੇ, ਨੂੰ, ਲਈ, ਤੋਂ, ਬਗੈਰ, ਉਰੇ, ਪਰੇ, ਅੱਜ, ਸ਼ਾਬਾਸ਼, ਇਹ ਸਾਰੇ ਆ ਗਏ। ਤੇ ਪਰੰਪਰਾਗਤ ਵਿਆਕਰਨ ਦੇ ਆਧਾਰ 'ਤੇ, ਅਰਥ ਦੇ ਆਧਾਰ 'ਤੇ ਆਪਾਂ ਕਹਿ ਸਕਦੇ ਹਾਂ, ਜਿਹੜੇ ਸ਼ਬਦ ਨੇ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਸਾਰਥਿਕ, ਨਿਰਾਰਥਕ ਸ਼ਬਦ। ਸਾਰਥਿਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਨਾ ਕੋਈ ਅਰਥ ਹੁੰਦਾ, ਜਿਵੇਂ ਮਨੁੱਖ, ਜਲ, ਹਵਾ, ਪਾਣੀ, ਧਰਤੀ, ਕਿਤਾਬ, ਕੁੜੀ। ਨਿਰਾਰਥਕ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ, ਜਿਵੇਂ ਪਾਣੀ ਪੂਣੀ, ਰੋਟੀ ਰਾਟੀ, ਚਾਹ ਚੂਹ, ਕੁੱਕੜ ਛੁੱਕੜ, ਠੀਕ ਹੈ, ਇਹ ਆਪਾਂ ਐਵੇਂ ਬੋਲ ਦਿੰਦੇ ਹਾਂ। ਅਤੇ ਸਾਰਥਿਕ ਸ਼ਬਦ ਸ਼੍ਰੇਣੀਆਂ 8 ਪ੍ਰਕਾਰ ਦੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਤੁਹਾਨੂੰ ਅਲੱਗ ਵੀ ਕੁਐਸਚਨ ਆ ਜਾਂਦੇ ਹੁੰਦੇ ਨੇ ਵੀ ਨਾਮ ਕੀ ਆ, ਪੜਨਾਂਵ ਕੀ ਆ, ਵਿਸ਼ੇਸ਼ਣ ਕੀ ਆ, ਕਿਰਿਆ ਵਿਸ਼ੇਸ਼ਣ ਕੀ ਆ, ਕਿਰਿਆ ਕੀ ਆ, ਸੰਬੰਧਕ, ਯੋਜਕ, ਵਿਸਮਿਕ। ਅਤੇ ਉਤਪਤੀ ਦੇ ਆਧਾਰ 'ਤੇ ਰੂੜੀ ਸ਼ਬਦ ਤੇ ਯੋਗਿਕ ਸ਼ਬਦ। ਹਾਂਜੀ, ਰੂੜੀ ਸ਼ਬਦ ਜਿਹੜੇ ਸ਼ਬਦ ਜਾਂ ਸ਼ਬਦਾਂਸ਼ਾਂ ਦੇ ਮੇਲ ਨਾਲ ਨਹੀਂ ਬਣੇ, ਜਿਵੇਂ ਹੱਥ, ਚੰਦ, ਘੋੜਾ, ਜੂੰ, ਕੀੜਾ, ਮਸਰ, ਠੀਕ ਹੈ। ਯੋਗਿਕ ਸ਼ਬਦ ਉਹ ਨੇ ਜੋ ਸ਼ਬਦਾਂ ਨਾਲ ਅਗੇਤਰ ਜਾਂ ਪਿਛੇਤਰ ਜੋੜ ਕੇ ਮਿਲਾ ਕੇ ਬਣਾਏ ਜਾਂਦੇ ਨੇ, ਜਿਵੇਂ ਅਜਿੱਤ, ਅ ਪਲੱਸ ਜਿੱਤ, ਨਿਰਧਨ, ਨਿਰ ਪਲੱਸ ਧਨ, ਦੁਰਬਲ, ਦੁਰ ਪਲੱਸ ਬਲ, ਘੁਮਿਆਰ, ਘੁੰਮ ਪਲੱਸ ਆਰ, ਮਾਪੇ, ਮਾਂ ਪਲੱਸ ਪੇ, ਠੀਕ ਹੈ। ਸੋ ਇਹ ਸੀ ਤੁਹਾਡਾ ਲੌਂਗ ਕੁਐਸਚਨ। Thanks.